ਵੀ ਰਿਲੇਟਡ ਕਰ ਰਹੇ ਆ ਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਤੇ ਪ੍ਰੋਪਰ ਸਰਚ ਕਰੀ ਜ ਟਰੱਕ ਦੀ ਤਸਨੂ 2.5 ਕਿਲੋ ਅਫੀਮ ਤੇ 10 ਕਿਲੋ ਖੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਤੇ ਉਹਨਾਂ ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ ਇਹ ਦੋਨੇ ਬੰਦੇ ਇੱਕ RAMLAL son of CHANDLAL ਵਸੀ ਸੰਦੋੜ ਜਿਲ੍ਹਾ ਮਲੇਰਕੋਟਲਾ ਦਾ ਜੀ ਇੱਕ ਤੇ ਦੂਜਾ ਜੀਵਨ ਸਿੰਘ ਇਹ ਲੁਧਿਆਣੇ ਦਾ ਜੀ ਤੇ ਇਨਾਂ ਦੀ ਫਰਦਰ ਅਸੀਂ ਪੁਸ਼ਕਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ ਫਿਰ ਅਸੀਂ ਉਸ ਬੰਦੇ ਤੇ ਦਾ ਪੇछा ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਆ ਜੀ ਇਹ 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 ਜੇ ਜਿਹੜੀ ਮੇਨ ਹਾਈਵੇ ਹੈ ਆਪਣਾ ਸੁਗਰੂਪਾਤਣਾ ਹਾਈਵੇ ਹੈ ਉੱਥੇ ਨਾਕਾਬੰਦੀ ਕੀਤੀ ਹੋਈ ਸੀ ਜੀ ਹਾਈਵੇ ਤੇ ਤੇ ਐਸਐਚਓ ਜੜਬਾ ਦੀ ਡਾਇਰੈਕਸ਼ਨ ਸੇ ਚੌਂਕੀ ਚਾਰ ਸਾਹਿਬ ਨੇ ਅਲੋਂਗ ਵਿਦ ਫੋਰਸ ਨਾਕਾਬੰਦੀ ਕੀਤੀ ਹੋਈ ਸੀ ਤੇ ਅਸੀਂ ਲਗਾਤਾਰ ਜਿਹੜੀ ਚੈਕਿੰਗ ਕਰ ਰਹੇ ਹਾਂ ਖਾਸ ਕਰਕੇ ਇਲੈਕਸ਼ਨ ਦੌਰਾਨ ਵੀ ਰਿਲੇਟਿਡ ਕਰ ਰਹੇ ਹਾਂ ਤੇ ਉਸ ਦੌਰਾਨ ਇੱਕ ਟਰੱਕ ਦੀ ਅਸੀਂ ਚੈਕਿੰਗ ਉਪਰੰਤ ਦੋ ਦੋਸ਼ੀ ਅਸੀਂ ਦੋ ਬੰਦੇ ਕਾਬੂ ਕੀਤੇ ਤੇ ਪ੍ਰੋਪਰ ਸਰਚ ਕਰੀ ਜਾਂ ਟਰੱਕ ਦੀ ਤਸੰ ਨੂੰ 2.5 ਕਿਲੋ ਅਫੀਮ ਤੇ 10 ਕਿਲੋ ਭੁੱਕੀ ਉਹਦੇ ਵਿੱਚੋਂ ਬਰਾਮਦ ਹੋਈ ਤੇ ਉਹਨਾਂ ਤੇ ਇਮੀਡੀਏਟਲੀ ਅਸੀਂ ਪਰਚਾ ਰਜਿਸਟਰ ਕਰਿਆ ਜੀ ਇਹ ਦੋਨੇ ਬੰਦੇ ਇੱਕ RAMLAL son of CHANDLAL ਵਾਸੀ ਸੰਦੋੜ ਜ਼ਿਲ੍ਹਾ ਮਲੇਰਕੋਟਲੇ ਦਾ ਜੀ ਇੱਕ ਤੇ ਦੂਜਾ ਜੀਵਨ ਸਿੰਘ ਇਹ ਲੁਧਿਆਣੇ ਦਾ ਹੈ ਜੀ ਤੇ ਇਹਨਾਂ ਦੀ ਫਰਦਰ ਅਸੀਂ ਪੁੱਛਗਿਸ਼ ਕੀਤੀ ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਇਹ ਜਿਹੜੇ ਬੰਦੇ ਨੂੰ ਡਿਲੀਵਰ ਕਰਨ ਜਾ ਰਹੇ ਸੀਗੇ ਫਿਰ ਅਸੀਂ ਉਸ ਬੰਦੇ ਤੇ ਦਾ ਪਿੱਛਾ ਕੀਤਾ ਤੇ ਉਸ ਬੰਦੇ ਨੂੰ ਵੀ ਕਾਬੂ ਕੀਤਾ ਤੇ ਉਹ ਹੈਗਾ ਜੀ ਜਸਦੇਵ ਸਿੰਘ ਹੈਗਾ ਨਾਮ ਦਾ ਬੰਦਾ ਹੈਗਾ ਜੀ ਪਟਿਆਲੇ ਜ਼ਿਲ੍ਹੇ ਦਾ ਰਹਿਣ ਵਾਲਾ ਤੇ ਉਹਨੂੰ ਵੀ ਕਾਬੂ ਕੀਤਾ ਗਿਆ ਜੀ ਇਹ ਸਰ ਕਿਹੜੀ ਸਾਈਡ ਤੋਂ ਆ ਰਹੇ ਸੀ ਇਹ ਕੈਕਟਰ ਜਿਹੜਾ ਕਿਹੜੀ ਸਾਈਡ ਜਾ ਰਹੇ ਸੀ ਇਹ ਪਤਰਾਂ ਸਾਈਡ ਤੋਂ ਆ ਰਿਹਾ ਸੀਗਾ ਜੀ ਤੇ ਇਹ ਸੰਗਰੂਰ ਸਾਈਡ ਤੇ ਜਾ ਰਿਹਾ ਸੀਗਾ ਜੀ ਉਸ ਇੰਟਰ ਦੇ ਸੀ ਕੁਛ ਕੁਛ ਵਿੱਚ ਦੌਰਾਨ ਪਤਾ ਲੱਗਾ ਜੀ ਕਿੱਥੇ ਸਪਲਾਈ ਕਰਨਾ ਸੀ ਕਿਹਨਾਂ ਨੂੰ ਦੇਣਾ ਸੀ ਜੀ ਬਿਲਕੁਲ ਜੀ ਪੁਸ਼ਕેશ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਜੀ ਬਾਕੀ ਅਸੀਂ ਫਰਦਰ ਇਹ ਪੁਸ਼ਕਿਸ਼ ਕਰ ਰਹੇ ਹਾਂ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਇਹਨਾਂ ਦਾ ਰਿਮਾਂਡ ਲੈ ਕੇ ਕਿ ਕਿਹੜੇ ਵਿਅਕਤੀ ਤੋਂ ਲੈ ਕੇ ਆਏ ਸੀ ਤਾਂ ਕਿ ਅਸੀਂ ਉਹਨੂੰ ਵੀ ਬੁੱਕ ਕਰ ਸਕੀਏ ਫਰਦਰ ਜਿਹੜੇ ਬੰਦੇ ਨੂੰ ਇਹ ਦੇਣ ਜਾ ਰਹੇ ਸੀ ਫਾਰਵਰਡ ਲਿੰਕ ਦੇ ਵਿੱਚ ਉਸ ਬੰਦੇ ਨੂੰ ਅਸੀਂ ਜਿਵੇਂ ਮੈਂ ਦੱਸਿਆ ਉਸ ਬੰਦੇ ਨੂੰ ਵੀ ਅਸੀਂ ਇਮੀਡੀਏਟਲੀ ਉਸ ਤੋਂ ਬਾਅਦ ਕਬੂਲ ਕਰ ਲਿਆ ਸੀ ਜੀ ਸਰ ਬੈਕਗ੍ਰਾਉਂਡ ਚੈੱਕ ਤੇ ਪਹਿਲਾਂ ਕੁਝ ਨੁਕਤੇ ਹੋਣਗੇ ਇਹਨਾਂ ਦੇ ਪਰ ਇਹਨਾਂ ਦਾ ਜੀ ਬੈਕਗ੍ਰਾਉਂਡ ਚੈੱਕ ਵਗੈਰਾ ਅਸੀਂ ਸਾਰਾ ਕ੍ਰਿਮੀਨਲ ਰਿਕਾਰਡ ਹੁਣ ਚੈੱਕ ਕਰ ਰਹੇ ਹਾਂ ਜੀ ਤੇ ਇਹਨਾਂ ਦਾ ਰਿਮਾਂਡ ਲੈ ਕੇ ਫਰਦਰ ਹੋਰ ਜੋ ਇਹਨਾਂ ਨੇ ਪਹਿਲਾਂ ਵਾਰਦਾ ਕੋਚ ਨੇ ਇਹ ਜੀਆਂ ਸਮਗਲਿੰਗ ਕਰੀ ਹੈ ਉਹਦੇ ਸਬੰਧ ਚ ਵੀ ਅਸੀਂ ਪੂਰੀ ਪੁਛਪੜਤਾਲ ਕਰਾਂਗੇ ਤੇ ਇਹਨਾਂ ਦਾ ਜਿਹੜਾ ਪ੍ਰਾਪਰਟੀ ਡਿਟੇਲਸ ਵਗੈਰਾ ਉਹ ਵੀ ਲੈ ਕੇ ਜਿਹੜੀ ਬੰਦਵੀਂ ਕਾਰਵਾਈ ਹੈ ਪ੍ਰਾਪਰਟੀ ਫੋਰਫੀਚਰ ਹੈ ਉਹ ਵੀ ਕੀਤਾ ਜਾਵੇਗਾ ਜੀ ਕੁਝ ਮਾਲੂ ਤਿਆਰ ਵਗੈਰਾ ਜਾਂ ਕੁਝ ਇਦਾਂ ਵੀ ਬਣਾਉਗੇ ਨਹੀਂ ਜੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਬਣਾਉਣੀ ਜੀ ਅਸਲ ਇਸ ਤਰ੍ਹਾਂ ਚੋਲਜਾਬ ਤਾਂ ਵੀ ਲੱਗਿਆ ਹੋਇਆ ਹੈ ਜੀ ਫਿਰ ਵੀ ਇਸ ਤਰ੍ਹਾਂ ਦੇ ਰਿਡਿ ਮਾਰੇ ਅਸਲ ਵਿੱਚ ਸ਼ਹੀਦਾਸਰੀ ਕਰ ਰਿਹਾ ਹੈ ਇਸ ਤਰ੍ਹਾਂ ਦੇ ਇਹ ਜੀ ਜਿਹੜੇ ਬੰਦੇ ਕਰ ਰਹੇ ਨੇ ਜੀ ਸਾਡੀ ਪੂਰੀ ਨਿਗਰਾਨੀ ਹੈ ਜੀ ਅਸੀਂ ਲਗਾਤਾਰ ਨਾਕਾਬੰਦੀ ਕੀਤੀ ਜਾਂਦੀ ਹੈ ਤੇ ਹੋਰ ਵੀ ਜਿਹੜੇ ਮਾੜੇ ਵਿਅਕਤੀ ਨੇ ਜਿਨ੍ਹਾਂ ਦੇ ਖਿਲਾਫ ਪਹਿਲਾਂ ਕੇਸ ਰਜਿਸਟਰ ਨੇ ਤੇ ਜਿਨ੍ਹਾਂ ਦਾ ਜਨ੍ਹਾਂ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਕਿ ਹੁਣ ਵੀ ਕਰ ਰਹੇ ਨੇ ਉਹਨਾਂ ਦੇ ਖਿਲਾਫ ਵੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ ਜੀ ਕਨਸਟੈਂਟਲੀ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਜਾ ਰਿਹਾ ਹੈ ਜੀ ਤੇ ਉਸ ਤੋਂ ਇਲਾਵਾ ਨਾਕਾਬੰਦੀ ਕੀਤੀ ਜਾ ਰਹੀ ਹੈ ਸਿਰਫ ਇਹ ਰਿਕਵਰੀ ਨਹੀਂ ਉਸ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਅਸੀਂ ਹਫਤਾਕ ਪਹਿਲਾਂ 6 ਕਿਲੋ ਫੀਮ ਫੜੀ ਸੀਗੀ ਜੀ ਨੱਕੇ ਤੇ ਤੇ ਉਹ ਵੀ ਅਸੀਂ ਨਾਕਾ ਬੰਦੀ ਦੌਰਾਨ ਕਰੀ ਸੀਗੀ ਤੇ ਰੈਗੂਲਰਲੀ ਸੱਡੀਆਂ ਰਿਕਵਰੀਜ਼ ਹੋ ਰਹੀਆਂ ਨੇ ਐਕਸਰਸਾਈਜ਼ ਐਕਟ ਦੇ ਤੇ ਸੱਡੀ ਰਿਕਵਰੀਜ਼ ਹੋ ਰਹੀਆਂ ਨੇ ਤੇ